ਉਹਨਾਂ ਦਾ ਬਹੁਤ ਵਧੀਆ ਸੁਭਾਅ ਜੀ, ਹੱਸਮੁਖ ਔਰ ਪਿੰਡ ਦੇ ਸਮਾਜਿਕ ਕੰਮਾਂ ਦੇ MLA ਬਣਨ ਤੋਂ ਪਹਿਲਾਂ ਵੀ ਉਹ ਬਹੁਤ ਵਧੀਆ ਕੰਮ ਕਰਦੇ ਸੀ ਔਰ ਪੱਤਰਕਾਰੀ ਵੀ ਕਰਦੇ ਸੀ।
ਮੇਰੇ ਅਰਦਾਸ ਕਰੀਦੀ ਹੈ ਵੀ ਅਕਾਲ ਪੁਰਖ ਵਾਹਿਗੁਰੂ ਵੀ ਲੋਕਾਂ ਵਰਗੇ ਰਹੀਏ, ਲੋਕਾਂ ਦੇ ਨੇੜੇ ਰਹੀਏ, ਕਿਉਂਕਿ ਰਾਜਨੀਤੀ ਦੇ ਵਿੱਚ ਕਿਤੇ ਜਾਣਾ ਵੀ ਹੁੰਦਾ, ਤੁਹਾਨੂੰ ਦੁੱਖ ਜਨਮੇ ਦਾ ਪਿੰਡ 'ਚ ਬੈਠਾ। ਹੁਣ ਮੈਂ ਸਵੇਰੇ ਜਿੰਮ ਜਾ ਕੇ ਆਇਆ ਤੇ ਸ਼ਾਮ ਨੂੰ ਲੋਕਾਂ ਦੇ ਵਿੱਚ ਵਿਚਰੀਦਾ, ਇਕੱਲੇ ਹੀ ਵਿਚਰੀਦਾ।
ਆਮ ਆਦਮੀ ਪਾਰਟੀ ਦੇ ਵਿਧਾਇਕਾਂ ਉੱਪਰ ਅਜਿਹਾ ਦੋਸ਼ ਲੱਗਦਾ ਰਹਿੰਦਾ ਹੈ ਕਿ ਉਹਨਾਂ ਨੇ ਸੱਤਾ ਵਿੱਚ ਆਉਂਦਿਆਂ ਹੀ ਆਪਣੇ ਨਾਲ ਭਾਰੀ ਗਨਮੈਨ ਲਗਾ ਲਏ ਹਨ ਅਤੇ ਰਵਾਇਤੀਆਂ ਪਾਰਟੀਆਂ ਦੇ ਵਾਂਗ VIP culture ਅਪਣਾ ਲਿਆ ਹੈ। ਪਰ ਤੁਹਾਨੂੰ ਆਪ ਪਾਰਟੀ ਦੇ ਅਜਿਹੇ ਇੱਕ ਵਿਧਾਇਕ ਨਾਲ ਮਿਲਾਉਂਦੇ ਹਾਂ ਜੋ ਕਿ ਖੁਦ ਤਾਂ ਬਿਲਕੁਲ ਸਾਦੇ ਲਿਬਾਸ ਦੇ ਵਿੱਚ ਰਹਿੰਦੇ ਹੀ ਹਨ ਅਤੇ ਘਰ ਦਾ ਵੱਡਾ ਗੇਟ ਲੋਕਾਂ ਦੇ ਆਉਣ ਦੇ ਲਈ ਸ਼ਰੇਆਮ ਖੁੱਲ੍ਹਾ ਰੱਖਿਆ ਹੋਇਆ ਹੈ ਤੇ ਗੇਟ ਉੱਤੇ ਕੋਈ ਪੁਲਿਸ ਕਰਮਚਾਰੀ ਵੀ ਤਾਇਨਾਤ ਨਹੀਂ ਕੀਤਾ ਹੋਇਆ। ਇਹ ਵਿਧਾਇਕ ਹਨ BARNALA ਜ਼ਿਲ੍ਹਾ ਦੇ ਰਿਜ਼ਰਵ ਹਲਕਾ ਮਹਿਲਾ ਕਲਾਂ ਦੇ ਕੁਲਵੰਤ ਸਿੰਘ ਪੰਡੋਰੀ, ਜੋ ਕਿ ਲਗਾਤਾਰ ਦੂਜੀ ਵਾਰ ਵਿਧਾਨ ਸਭਾ ਦੀ ਚੋਣ ਜਿੱਤ ਕੇ ਵਿਧਾਇਕ ਬਣੇ ਹਨ, ਪਰ ਇਹਨਾਂ ਨੇ VIP culture ਬਿਲਕੁਲ ਵੀ ਨਹੀਂ ਅਪਣਾਇਆ। ਇਹਨਾਂ ਨੂੰ ਮਿਲਣਾ ਇੱਕ MC ਨੂੰ ਮਿਲਣ ਤੋਂ ਵੀ ਆਸਾਨ ਹੈ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਇਕ ਕੁਲਵੰਤ ਪੰਡੋਰੀ ਨੂੰ SC wing ਦਾ ਸੂਬਾ ਪ੍ਰਧਾਨ ਅਤੇ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰੀ ਕਮੇਟੀ ਦਾ ਚੇਅਰਮੈਨ ਵੀ ਲਗਾਇਆ ਹੋਇਆ ਹੈ। ਸਾਡੇ ਪ੍ਰਤੀਨਿਧੀ ਜਤਿੰਦਰ ਦੇਵਗਨ ਨੇ ਅਚਾਨਕ ਬਿਨਾਂ ਦੱਸੇ ਵਿਧਾਇਕ ਕੁਲਵੰਤ ਪੰਡੋਰੀ ਦੇ ਘਰ ਦਾ ਦੌਰਾ ਕੀਤਾ ਤਾਂ ਦੇਖਿਆ ਕਿ ਗੇਟ ਸ਼ਰੇਆਮ ਖੁੱਲਿਆ ਹੋਇਆ ਸੀ ਅਤੇ ਗੇਟ ਤੇ ਕੋਈ ਵੀ ਗਨਮੈਨ ਖੜਾ ਨਹੀਂ ਸੀ। ਪਿੰਡ ਦੇ ਲੋਕਾਂ ਦਾ ਸਿੱਧੇ ਤੌਰ ਤੇ ਆ ਕੇ ਵਿਧਾਇਕ ਪੰਡੋਰੀ ਨੂੰ ਪਿੰਡ ਦੇ ਲੋਕ ਸਿੱਧੇ ਤੌਰ ਤੇ ਆ ਕੇ ਵਿਧਾਇਕ ਪੰਡੋਰੀ ਨੂੰ ਮਿਲ ਰਹੇ ਸੀ ਤੇ ਵਿਧਾਇਕ ਪੰਡੋਰੀ ਵੀ ਖੁੱਲ੍ਹੇਆਮ ਵਿਹੜੇ ਵਿੱਚ ਬੈਠ ਕੇ ਲੋਕਾਂ ਨੂੰ ਮਿਲ ਰਹੇ ਸਨ। ਉਹਨਾਂ ਦੇ ਕੰਮਾਂ ਦਾ ਮੌਕਾ ਅਤੇ ਲੋਕਾਂ ਦੇ ਕੰਮਾਂ ਦਾ ਮੌਕੇ ਤੇ ਨਿਪਟਾਰਾ ਵੀ ਕੀਤਾ ਜਾ ਰਿਹਾ ਸੀ।
ਕੇਵਲ ਸਿੰਘ ਜੀ, ਤੁਸੀਂ ਪਿੰਡ ਪੰਡੋਰੀ ਦੇ ਮੌਜੂਦ ਬੰਦੇ ਹੋ ਤੇ ਤੁਹਾਡਾ ਇੱਥੇ MLA ਨੇ ਕੁਲਵੰਤ ਸਿੰਘ ਪੰਡੋਰੀ, ਉਹਨਾਂ ਦਾ ਕਿਸ ਤਰ੍ਹਾਂ ਦਾ ਸੁਭਾਅ ਹੈ?
ਹਾਂਜੀ, ਹਾਂਜੀ। ਉਹਨਾਂ ਦਾ ਬਹੁਤ ਵਧੀਆ ਸੁਭਾਅ ਜੀ, ਹੱਸਮੁਖ ਔਰ ਪਿੰਡ ਦੇ ਸਮਾਜਿਕ ਕੰਮਾਂ ਦੇ MLA ਬਣਨ ਤੋਂ ਪਹਿਲਾਂ ਵੀ ਉਹ ਬਹੁਤ ਵਧੀਆ ਕੰਮ ਕਰਦੇ ਸੀ ਔਰ ਪੱਤਰਕਾਰੀ ਵੀ ਕਰਦੇ ਸੀ।
ਤੇ ਸੁਣਿਆ ਕਹਿੰਦੇ ਉਹ ਤੁਹਾਡੇ ਕੋਲ ਕੰਮ ਕਰਦੇ ਹੁੰਦੇ ਸੀ।
ਉਹ ਸਾਡੇ ਮਿੱਤਰ ਆ ਜੀ, ਸਾਤੋਂ ਵੈਸੇ ਕਲਾਸ ਤੋਂ ਮਗਰ ਸੀ।
ਹਾਂਜੀ ਹਾਂਜੀ।
ਸਾਡੇ ਵਧੀਆ, ਉਹਨਾਂ ਦਾ ਵਧੀਆ ਪਿੰਡ 'ਚ ਵੀ ਏਰੀਏ 'ਚ ਵੀ ਬੋਲਬਾਲਾ ਕਰਕੇ, ਇਸੇ ਕਰਕੇ ਤਾਂ ਟਿਕਟ ਮਿਲੀ ਜੀ ਉਹਨਾਂ ਨੂੰ।
ਅੱਛਾ, ਸੁਣਿਆ ਕਹਿੰਦੇ ਤੁਹਾਡੀ ਦੁਕਾਨ 'ਤੇ ਕੋਈ ਕੰਮ ਕਰਦੇ ਸੀ, ਕੀ ਕੰਮ ਕਰਦੇ ਸੀ ਤੁਹਾਡੀ ਦੁਕਾਨ 'ਤੇ?
ਆਉਂਦੇ ਜਾਂਦੇ ਰਹਿੰਦੇ ਸੀ, ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਸੀ, ਮਤਲਬ ਵਧੀਆ।
ਅੱਛਾ ਅੱਛਾ।
ਸਾਡਾ ਇੱਥੇ ਪ੍ਰੋਪਰਟੀ ਦਾ ਕੰਮ ਹੁੰਦਾ ਸੀ ਮੇਰਾ, ਮੇਰੇ ਚਾਚਾ ਜੀ ਦਾ, ਮੇਜਰ ਸਿੰਘ ਦਾ, ਅਤੇ ਉੱਥੇ ਸਾਡੇ ਕੋਲੇ ਗੇੜਾ ਮਾਰਦੇ ਸੀ ਅਤੇ ਪਿੰਡ ਦੇ ਤੌਰ 'ਤੇ ਅਸੀਂ ਇਕੱਠੇ ਹੁੰਦੇ ਰਹਿੰਦੇ ਸੀ।
ਹੁਣ ਹਾਂਜੀ ਹਾਂਜੀ ਹਾਂਜੀ।
ਹਾਂਜੀ,
ਹੁਣ ਪਿੰਡ 'ਚ ਉਹਨਾਂ ਦੀ ਕਿਵੇਂ ਪੋਜੀਸ਼ਨ ਹੈ, ਕਿਵੇਂ ਰੈਪੂਟੇਸ਼ਨ?
ਬਹੁਤ ਵਧੀਆ ਜੀ, ਪਿੰਡ ਦੇ ਕੰਮ ਕਰਦੇ ਆ ਪੂਰਾ ਵਧੀਆ, ਲੋਕਾਂ ਦੇ ਕੰਮ ਦਿਨ ਰਾਤ ਜਦੋਂ ਆਉਂਦੇ ਆ, ਵਾਰ ਐਤਵਾਰ ਬਾਕੀ ਦਿਨ ਵੀ ਉਹ ਪਹਿਲਾਂ ਆ ਕੇ ਕਿਸੇ ਦੇ ਖੁਸ਼ੀ ਗਮੀ 'ਚ ਹਰ ਇੱਕ ਦੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਵਧੀਆ ਵਿਚਰਦੇ ਆ ਜੀ, ਬਹੁਤ ਵਧੀਆ ਸੁਭਾਅ ਵਧੀਆ,
ਵਿਕਾਸ ਕਿੰਨਾ ਕੁ ਕਰਾਇਆ 2 ਸਾਲਾਂ 'ਚ?
ਬਹੁਤ ਵਧੀਆ ਕਰਾਇਆ ਜੀ। ਬਾਕੀ ਪਿੰਡ ਦੇ ਲੋਕਾਂ ਨੂੰ ਵੀ ਸਾਡੀ ਇਹੀ ਆ ਵੀ ਉਹਨਾਂ ਦਾ ਸਾਥ ਦੇਣ ਅਤੇ ਜਿੰਨਾ ਮਰਜ਼ੀ ਉਹ ਕਹਿੰਦੇ ਸਾਡੇ ਵੱਲੋਂ ਦਰਵਾਜ਼ੇ ਖੁੱਲ੍ਹੇ ਆ, ਤੁਸੀਂ ਕੰਮ
ਹਾਂਜੀ।
ਠੀਕ ਹੈ ਜੀ, ਕਿਸੇ ਨੂੰ ਖਾਲੀ ਨਹੀਂ ਮੋੜਦੇ?
ਨਹੀਂ, ਬਿਲਕੁਲ ਜੀ, ਬਹੁਤ ਵਧੀਆ।
ਠੀਕ ਹੈ ਜੀ, ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਮੇਰੇ ਅਰਦਾਸ ਕਰੀਦੀ ਹੈ ਵੀ ਅਕਾਲ ਪੁਰਖ ਵਾਹਿਗੁਰੂ ਵੀ ਲੋਕਾਂ ਵਰਗੇ ਰਹੀਏ, ਲੋਕਾਂ ਦੇ ਨੇੜੇ ਰਹੀਏ, ਕਿਉਂਕਿ ਰਾਜਨੀਤੀ ਦੇ ਵਿੱਚ ਕਦੇ ਜਾਣਾ ਵੀ ਹੁੰਦਾ, ਚਲੋ ਦੁੱਖ ਜਨ ਮੈਂ ਪਿੰਡ 'ਚ ਬੈਠਾ। ਹੁਣ ਮੈਂ ਸਵੇਰੇ ਜਿੰਮ ਜਾ ਕੇ ਆਇਆ ਤੇ ਸ਼ਾਮ ਨੂੰ ਲੋਕਾਂ ਦੇ ਵਿੱਚ ਵਿਚਰੀਦਾ, ਇਕੱਲੇ ਹੀ ਵਿਚਰੀਦਾ। ਮੈਂ ਦੇਖਿਆ ਹੁਣ ਤੁਸੀਂ ਮੇਰੇ ਸਾਹਮਣੇ ਬੈਠਾ ਸੀਗਾ ਤੇ ਹੁਣ ਆਪਾਂ ਅੰਦਰ ਹੋ ਗਏ। ਮੇਰਾ ਕੋਈ ਗਨਮੈਨ ਵੀ ਬਾਹਰ ਇੱਧਰ ਕਿਤੇ ਹੁੰਦੇ ਨੇ, ਮੈਂ ਕਦੇ ਬਾਹਰ ਬੈਠ ਜਾਂਦਾ ਜਾਂ ਸਾਹਮਣੇ ਮੰਜੇ ਤੇ ਬੈਠਾ, ਲੋਕ ਵੱਡਾ ਗੇਟ ਖੁੱਲ੍ਹਾ।
ਇਹ ਵੀ ਦੋਸ਼ ਲੱਗਦਾ ਵੀ ਤੁਸੀਂ ਵੀਆਈਪੀ ਕਲਚਰ।
ਨਹੀਂ, ਵੀਆਈਪੀ ਕਲਚਰ ਤੋਂ ਤਾਂ ਹੋ ਗਿਆ, ਉਹ ਦੇਖ ਤੇ ਮੈਂ ਤਾਂ ਬੈਠੇ ਹੀ ਬਾਹਰ, ਬੰਦਾ ਸਿੱਧਾ ਗੇਟ ਤੋਂ ਆਉਂਦਾ, ਕੋਈ ਐ ਤਾਂ ਹੁੰਦਾ ਵੀ ਮੈਂ ਤਾਂ ਪੱਗ ਬੰਨ੍ਹਦਾ ਹੋਵਾਂ ਜਾਂ ਹੋਰ ਆ ਲੜਨ ਆਉਂਦਾ ਹੋਵਾਂ। ਉੱਥੇ ਲੋਕ ਆਪਣਾ ਕਿਹੜਾ ਵੱਡੀ ਕੋਈ ਮਹਿਲ ਆ, ਇੱਕ ਕਮਰਾ ਉਹਦੇ ਅੰਦਰ ਜਾ ਵੜਦੇ ਆ।